ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ।
waheguru ਜੀ ਕਾ ਖਾਲਸਾ ਕਰ ਲੈਂਦੇ ਪਹਿਲੇ ਸ਼ੁਰੂ ਕਰਨ ਲੱਗੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru.
ਨੀਰੋ।
ਸਤਿਨਾਮ ਸਤਿਨਾਮ waheguru, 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 ਸਤਿਨਾਮ waheguru.
waheguru,
ਜਾਪ ਕਰੋ ਵੀਰੇ।
ਜਾਪ ਕਰੋ।
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru.
ਸਤਿਨਾਮ
ਸਤਿਨਾਮ waheguru, ਸਤਿਨਾਮ waheguru. ਭੈਣੇ ਕਿਵੇਂ ਹੋ? ਠੀਕ ਹੈ ਵੀਰੇ, ਵਧੀਆ ਬਸ।
ਸਤਿਨਾਮ waheguru, ਸਤਿਨਾਮ।
ਵਧੀਆ, ਆਪ ਸੁਣਾਓ? ਜਾਪ ਕਰੀਏ ਸਾਰੇ, ਆਜੋ ਆਪਾਂ।
ਸਤਿਨਾਮ waheguru, ਸਤਿਨਾਮ waheguru, ਸਤਿਨਾਮ
waheguru ਮਿਹਰ ਕਰੇ ਨਾ।
ਸਤਿਨਾਮ waheguru, ਸਤਿਨਾਮ
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru.
ਸਤਿਨਾਮ
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru.
ਸਤਿਨਾਮ।
waheguru ਮਿਹਰ ਕਰੇ ਪਰਮਾਤਮਾ ਸਭ ਤੇ, ਸੁੱਖ ਸ਼ਾਂਤੀ ਬਣੀ ਰਹੇ punjab 'ਚ।
ਸਤਿਨਾਮ ਸਤਿਗੁਰੂ waheguru ਸਤਿਨਾਮ waheguru, ਸਤਿਨਾਮ।
ਇਹ ਨੁਕਸਾਨ ਹੋਣੋਂ ਬਾਅਦ ਚ ਹੜ੍ਹ ਦਾ ਪਾਣੀ ਘਟ ਜੇ ਆਪਣੇ ਇੱਧਰ।
ਸਤਿਨਾਮ।
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru.
ਇਹ ਤਾਂ ਚੁੰਨੀ ਕੇ ਨਾਲ ਕੀ
ਸਤਿਨਾਮ waheguru, ਸਤਿਨਾਮ waheguru.
waheguru, ਸਤਿਨਾਮ waheguru.
ਹੋਰ waheguru ਮਿਹਰ ਕਰੇ ਪਰਮਾਤਮਾ।
ਪ੍ਰਾਰਥਨਾ।
ਤੰਦਰੁਸਤੀਆਂ ਬਖਸ਼ੇ ਸਭ ਨੂੰ ਨਾ।
ਦੇ ਦੇ ਕਲਾਂ।
ਇੱਕ ਦਿਨ ਘਰੋਂ ਵਗ ਜੀਏ ਤੇ ਦੂਜੇ ਦਿਨ ਆਪਣਾ ਲੱਗਦਾ, ਨਾਲੇ ਆਪਾਂ ਨੂੰ ਸਾਰੇ ਰਿਸ਼ਤੇਦਾਰ ਚ ਗਏ ਹੁੰਦੇ, ਸਾਰੀਆਂ ਸੁੱਖ ਸਹੂਲਤਾਂ ਹੁੰਦੀਆਂ ਨੇ, ਫਿਰ ਵੀ ਐਂ ਲੱਗਦਾ ਆਪਦੇ ਵੀ ਘਰੇ ਜਾਈਏ ਨਾ। ਇਹਨਾਂ ਵਿਚਾਰਿਆਂ ਜਿਨ੍ਹਾਂ ਦੇ ਘਰ ਢਹਿ ਗਏ ਆ, ਕਿੰਨਾ ਦੁੱਖ ਦੀ ਗੱਲ ਆ, ਜਾਣ ਨੂੰ ਵੀ ਕੋਈ ਜਗ੍ਹਾ ਨਹੀਂ ਰਹੀ ਨਾ। ਬਹੁਤ ਵੱਡਾ ਦੁੱਖ ਖੜਾ ਹੋ ਗਿਆ। ਕਿੰਨਾ ਔਖਾ ਲੱਗਦਾ ਆਪਾਂ ਨੂੰ ਦੂਜੀ ਥਾਂ ਰਹਿਣਾ।
ਹਾਂ, ਇਹ ਵੀ ਸਤਿਨਾਮ waheguru ਕਰਨ ਲੱਗੀ ਹੋਈ ਆ ਇਹਨੂੰ ਵੀ। ਹਾਂ, ਆਪਾਂ ਤਾਂ ਰੋਜ਼ ਵੀ ਦਸ ਵੀਹ ਮਿੰਟ ਆਪਾਂ ਬਸ ਪਰਮਾਤਮਾ ਨੂੰ ਭਲਾ ਵਾਸਤੇ ਨਾ, waheguru ਸਭ ਦਾ ਭਲਾ ਕਰੇ, ਵੀਹ ਮਿੰਟ ਆਪਾਂ ਡੇਲੀ ਜਾਪ ਕਰਦੇ ਹਾਂ।
ਸਤਿਨਾਮ
ਤੁਸੀਂ ਸਾਰੇ ਕਰਿਆ ਕਰੋ।
ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru. ਪਤਾ ਨਹੀਂ ਰੱਬ ਨਾ ਕਈ ਵਾਰੀ ਰੱਬ ਨੇੜੇ ਹੀ ਖੜਾ ਸੁਣਦਾ ਹੁੰਦਾ ਗਾ ਨਾ। ਕਿਉਂ ਦੁਨੀਆ ਤੇ ਇੰਨਾ ਭਾਰ ਹੈਗਾ ਪਰਮਾਤਮਾ ਨਾ, ਇਹ ਬਸ ਰੱਬ ਦਾ ਨਾਂ ਹੀ ਲੈਣਾ ਚਾਹੀਦਾ ਹੁੰਦਾ।
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, waheguru ਜੀ ਕਾ ਖਾਲਸਾ, waheguru ਜੀ ਕੀ
ਇਹ ਪਈ ਸੀਗੀ ਸਾਹਮਣੇ, ਸਿਰ ਸਿਰ ਨੰਗਾ ਗਾ, ਮੂੰਹ ਤਾਂ ਪਈ ਮੇਰੇ ਚੁੰਨੀ ਲਈ ਪਈ ਆ ਉੱਪਰ ਬੈਠੀ ਹੋ ਜਾਵਾਂ।
ਹੁਣ ਮੈਨੂੰ ਦਿਖਾਉਂਗੇ? ਐਵੇਂ ਕਿ ਮੈਂ
ਚਲ ਜਾਪ ਕਰ ਲਓ ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru,
ਸਤਿਨਾਮ ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru. ਸਾਰੇ ਸਤਿਨਾਮ waheguru ਵੀਰੇ ਜਾਪ ਕਰੋ।
ਮੰਮਾ ਜੀ ਇੱਕ ਜਾਣਾ ਯਾਦ ਕੋਈ ਇੱਕ ਜਾਣ ਦੀ ਫੋਟੋ ਲੱਗੀ ਪਈ ਨਾ, ਇੱਕ ਜਾਣਾ ਪਏ ਫਿਰ ਇੱਕ ਜਾਣਾ ਆਏਗਾ, ਫਿਰ ਤੁਸੀਂ ਸਾਰਿਆਂ ਨੂੰ ਕਹਿੰਦੇ ਕਹਿੰਦੇ
ਹਾਂਜੀ। ਸਾਰੇ ਜਿੰਨੇ ਹੈਗੇ ਆ, ਬਸ ਦੋ ਤਿੰਨ ਜਿੰਨੇ ਜਾਣੇ ਹੈਗੇ ਸਾਰੇ waheguru ਦਾ ਜਾਪ ਕਰੋ।
ਹਾਂ, ਫਿਰ ਇਹਦੇ ਵਿੱਚ ਇੱਕ ਫੋਟੋ
ਪਤਾ ਨੀ ਰੱਬ ਕਿਹਦੇ ਨੇੜੇ ਹੋ ਕੇ ਸੁਣਦਾ, ਪਤਾ ਨਹੀਂ। ਕਈ ਵਾਰੀ ਆਪਾਂ ਨੀ ਕੋਈ ਗੱਲ ਕਰਦੇ ਹੈਗੇ ਤੇ ਆਪਣਾ ਲੱਗਦਾ ਵੀ ਰੱਬ ਆਪਣੇ ਨੇੜੇ, ਰੱਬ ਨੇ ਆਪਣੀ ਗੱਲ ਸੁਣ ਲਈ ਹੁੰਦੀ ਹੈ।
ਮੈਂ ਲਾਲ ਜਿਹਾ ਕੀ ਹੈ?
ਹਾਂ ਹਾਂ ਬੱਚਿਆਂ ਦਾ ਤਾਂ waheguru ਜ਼ਰੂਰ ਸੁਣਦਾ ਗਾ ਨਾ। waheguru waheguru ਬੱਚੇ ਬੋਲਣ ਨਾ, ਬੱਚਾ ਵੀ ਇੱਕ ਰੱਬ ਦਾ ਰੂਪ ਹੀ ਹੁੰਦਾ ਗਾ। ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਆਪਣੀ ਕੋਈ ਗੱਲ ਆਪਾਂ ਕਹੀ ਹੁੰਦੀ ਹੈ ਪੂਰੀ ਹੋ ਜਾਂਦੀ ਤੇ ਐਂ ਲੱਗਦਾ ਵੀ ਰੱਬ ਆਪਣੇ ਨੇੜੇ ਹੀ ਖੜਾ ਸੀਗਾ ਨਾ। ਇਸ ਲਈ ਸਾਰੇ ਆਪਾਂ ਜਾਪ ਕਰੋ ਨਾ, ਪਤਾ ਨਹੀਂ ਕਿਹਦੀ ਅਰਜ਼ ਦੁਆ ਪੂਰੀ ਹੋ ਜੇ। waheguru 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 waheguru. ਸਾਰੇ ਲੋਕਾਂ ਦਾ ਭਲਾ ਹੋ ਜੇ ਪਰਮਾਤਮਾ, ਜਿਹੜੇ ਹੜ੍ਹ ਗਏ ਵਿਚਾਰੇ ਸਾਰਿਆਂ ਦਾ ਕੋਈ ਜਾਨੀ ਨੁਕਸਾਨ ਕਿਸੇ ਦਾ ਨਾ ਹੋਵੇ, ਜਿਹੜਾ ਹੋ ਗਿਆ ਹੋ ਗਿਆ, ਤੋਂ ਪਹਿਲਾਂ ਹੁਣ ਕਿਸੇ ਦਾ ਨਾ ਹੋਵੇ, ਹਨਾ ਇਹਨੂੰ।
ਹਾਂਜੀ।
ਜਿਹੜਾ waheguru ਨੇ ਪਹਿਲਾਂ ਕਰਿਆ ਜਿਹੜਾ ਹੋ ਗਿਆ, ਹੁਣ ਪਰਮਾਤਮਾ ਹੁਣ ਮਿਹਰ ਬਣਾਈ ਰੱਖੀ ਬਸ।
ਤਾਂ ਚਾਚੂਗਾ ਫਿਰ
ਸਤਿਨਾਮ waheguru,
ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru.
ਸਤਿਨਾਮ waheguru. ਆਪਾਂ ਦਸ ਪੰਦਰਾਂ ਮਿੰਟ ਜਾਪ ਕਰਾਂਗੇ।
ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru.
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਹਾਂ ਹਾਂ।
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ ਸਤਨਾਮ waheguru, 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 ਸਤਨਾਮ waheguru.
ਹਾਂਜੀ ਭੈਣੇ, ਹਰ ਟਾਈਮ ਹੀ waheguru ਨਿਕਲਦਾ ਸਾਰੇ ਦਿਨ ਇਹੀ ਸੁਣ ਕੇ। ਹੋਰ ਹੋਰ waheguru waheguru ਨਾ ਬਸ ਕਰੋ, waheguru waheguru ਧਿਆਈ ਚੱਲੋ ਵੀਰੇ। ਪਰਮਾਤਮਾ ਮਿਹਰ ਕਰੂਗਾ ਨਾ। waheguru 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 waheguru. waheguru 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 waheguru. waheguru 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 waheguru. ਸਤਨਾਮ waheguru, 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 ਸਤਨਾਮ waheguru.
ਮੰਮੀ, ਇਹਦੀ ਲਾਈਕ ਲੱਗਿਆ ਨੀ ਗਾ ਦੇਖੋ। waheguru ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru,
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਸਤਨਾਮ waheguru, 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 ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ।
ਐਵੇਂ ਕਰਨਾ ਮੈਂ।
ਹਾਂ ਲੈਣਾ। ਸਤਨਾਮ waheguru, ਸਤਨਾਮ waheguru.
ਸਤਨਾਮ waheguru,
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru,
ਸਾਰੇ waheguru waheguru ਬੋਲੀ ਜਾਓ ਬੈਠੇ ਵੀਰੇ।
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਸਤਨਾਮ ਸਤਨਾਮ
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru. ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਸਤਨਾਮ waheguru,
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru. ਬੋਲ waheguru.
ਸਤਨਾਮ ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਵੀ ਹੋਰ ਵੀ ਆ ਗਿਆ ਕੋਈ।
ਸਤਨਾਮ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜੀ ਕੀ ਫਤਿਹ।
ਹਾਂ ਵੀਰੇ, ਸਾਰੇ ਸਤਨਾਮ waheguru ਦਾ ਜਾਪ ਕਰੋ।
ਵੀ ਮੰਮੀ ਜੀ, ਹੁਣ ਆਹ ਆ ਗਿਆ ਕੋਈ ਹੋਰ।
ਕੋਈ ਗੱਲ ਨਹੀਂ, waheguru waheguru ਕਰੋ ਪੁੱਤ। ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
waheguru, ਸਤਨਾਮ ਸਤਨਾਮ waheguru, ਸਤਨਾਮ ਸਤਨਾਮ waheguru. ਵੀ ਸਾਰੇ ਲੋਕ ਆਪਣੇ ਲਾਇਕ ਜੀ ਆਈ ਜਾਂਦੇ ਹਨਾ।
ਸਤਨਾਮ waheguru. ਸਾਰੇ waheguru ਕਰੋ। ਹਾਂ, ਸਤਨਾਮ। ਦਸ ਪੰਦਰਾਂ ਮਿੰਟ ਜਾਪ ਕਰੀਏ। ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru,
ਆਪਾਂ ਹੁਣ ਚਾਰ ਜਣੇ, ਛੇ ਜਾਣੇ ਹੋ ਗਏ ਆਪਾਂ ਸਤਨਾਮ waheguru ਦਾ ਜਾਪ ਕਰਨ ਵਾਲੇ।
ਚਾਰ ਜਣੇ ਕਿ ਛੇ ਜਣੇ?
ਚਾਰ ਜਣੇ ਵੀਰ ਆਏ ਆ, ਚਾਰ ਹੋਰ, ਤੇ ਆਪਾਂ ਦੋ ਜਣੇ, ਆਪਾਂ ਛੇ ਹੋ ਗਏ। ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਚਾਰ ਜਣੇ। ਹੁਣ ਕੌਣ ਆ ਗਿਆ? ਪੰਜ ਹੋ ਗਏ ਠੀਕ ਛੇ, ਸੈਵਨ ਹੋ ਗਏ।
ਸਤਨਾਮ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਕੋਈ ਆ ਗਿਆ।
ਹਾਂ, ਸਤਨਾਮ waheguru. ਸਾਰੇ waheguru waheguru ਜਪ ਕਰੀ ਜਾਂਦੇ, ਬੋਲਣਾ ਮੈਨੂੰ ਡਿਸਟਰਬ ਨਾ ਕਰ ਤੂੰ।
ਮੰਮਾ ਦੇਖ।
ਮੈਨੂੰ ਦਸ ਪੰਦਰਾਂ ਮਿੰਟਾਂ ਬਾਅਦ ਲਗਾਤਾਰ ਜਾਪ ਕਰੀਏ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸ਼ਰਾਰਤਾਂ ਨਹੀਂ ਕਰਦੇ ਪੁੱਤ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ,
ਸਤਿਨਾਮ ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਮੈਂ ਪਾਣੀ ਪੀ ਲਾਂ?
ਸਤਿਨਾਮ ਵਾਹਿਗੁਰੂ।
ਮੰਮਾ।
ਪੀਆ ਪਾਣੀ। ਸਤਿਨਾਮ ਵਾਹਿਗੁਰੂ, ਸਤਿਨਾਮ। ਉਧਰ ਲੰਘ ਪਿੱਛੇ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਲਿਖਿਆ ਤਾਂ ਨਹੀਂ।
ਆਗੇ ਲਿਖਿਓ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਤਾਂ ਸਾਰੇ ਹੀ
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਮੇਰੇ ਕਨੇ ਕਿਤਾ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਲੋਕਾਂ ਨੇ ਸਤਨਾਮ ਕਰਤਾ, ਦੇਖੋ ਕਿੰਨੇ ਲੋਕਾਂ ਨੇ ਕਰਤਾ।
ਹਾਂ, ਸਤਿਨਾਮ ਵਾਹਿਗੁਰੂ ਕੀਤਾ ਬਾਈ ਨੇ, ਸਤਿਨਾਮ ਵਾਹਿਗੁਰੂ ਕੀਤਾ।
ਇੱਕ ਦੋ, ਇੱਕ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਲੋਕਾਂ ਨੇ ਕਰਤਾ। ਨਿਆਣੇ।
ਜਗੇਸ਼ ਨੇ ਕੀਤਾ ਸਤਿਨਾਮ ਵਾਹਿਗੁਰੂ। ਹਾਂ, ਪ੍ਰਮਾਤਮਾ ਪਤਾ ਨਹੀਂ ਨੇੜੇ ਹੋ ਕੇ ਸੁਣ ਲੈ ਜਗੇਸ਼ ਵੀਰੇ।
ਜਗੇਸ਼ ਹੈ।
ਹੂੰ।
ਮੈਨੂੰ ਤੇ ਸ਼ਕਲ ਤੋਂ ਪਤਾ ਨਹੀਂ ਲੱਗਦਾ।
ਜਗੇਸ਼ ਕੋ ਸਿੱਖ।
ਸਿੱਖ ਕੌਣ?
ਪੰਦਰਾਂ ਮਿੰਟ ਘੱਟੋ ਘੱਟ ਪੰਦਰਾਂ ਮਿੰਟ ਤਾਂ ਆਪਾਂ ਨੂੰ ਕੱਢਣੇ ਚਾਹੀਦੇ, ਵੱਧ ਹੋਵੇ ਤਾਂ ਘੰਟਾ ਦਿਨੇ ਕੱਢ ਲਏ ਕੁਛ ਟਾਈਮ, ਪੰਦਰਾਂ ਵੀਹ ਮਿੰਟ ਇਸ ਟਾਈਮ ਜਾਪ ਕਰ ਲਏ, ਚਲੋ ਵਾਹਿਗੁਰੂ ਪਰਮਾਤਮਾ ਭਲੀ ਕਰੂਗਾ।
ਜਿਹੜੇ ਪੁਆਇੰਟ।
waheguru ਜੀ। ਹਾਂ, ਦੀਪ ਆ ਗਿਆ ਵੀਰ ਮੇਰਾ। ਹੋਰ ਦੀਪ ਵੀਰੇ, ਪਾਣੀ ਪੂਣੀ ਤੋਂ ਬਚ ਗਏ? ਕਿਵੇਂ ਪਾਣੀ ਦਾ ਇੱਧਰ?
ਠੀਕ ਆ ਜੀ।
ਕਿਹੜਾ ਦੀਪ, ਲਾਹੌਰੀਆ ਦੀਪ ਆ ਕਿ ਢੱਡਰੀਆਂ ਵਾਲਾ ਦੀਪ ਆ ਵੀਰ?
ਢੱਡਣੀ ਵਾਲਾ।
ਢੱਡਰੀਆਂ ਪਿੰਡ, ਹਾਂ ਦੀਪ ਦਾ।
ਮੈਨੂੰ ਲੱਗਦਾ ਢੱਡਣੀ ਦੀ ਵੀ ਬਾਈ ਢੱਡਣੀ ਆ। ਨਾ ਸੋਹਣੀ ਆ, ਕਿੰਨੀ ਸੋਹਣੀ ਰੈਟਿੰਗ ਨਹੀਂ।
ਹੂੰ।
ਆ ਸੋਹਣਾ ਨਹੀਂ ਕਰਨਾ, ਆ ਸੋਹਣਾ ਨਹੀਂ, ਆ ਆ ਸਰ ਸੋਹਣੀ, ਆ ਸਰ ਆ।
ਹਾਂ ਜਗੇਸ਼ ਵੀਰੇ, ਹਾਂ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਾਰਿਆਂ ਨੇ ਢਿੱਡ ਭਰਤਾ।
ਸਾਰੇ ਦਸ ਪੰਦਰਾਂ ਵੀਹ ਮਿੰਟ, ਪੱਚੀ ਮਿੰਟ, ਜਿੰਨਾ ਟਾਈਮ ਨਿਕਲਦਾ, ਜਦੋਂ ਵਿਹਲਾ ਟਾਈਮ ਮਿਲਦਾ, ਬਸ waheguru waheguru ਦਾ ਜਾਪ ਕਰਿਆ ਕਰੋ।
ਹਾਂਜੀ, ਜਿਨ੍ਹਾਂ ਨੂੰ
waheguru ਆਪੇ ਪਰਮਾਤਮਾ ਭਲਾ ਕਰੂਗਾ।
ਜਿਨ੍ਹਾਂ ਨੂੰ ਹਨਾ ਸਾਣਾ ਆਉਂਦਾ, ਸਾ ਜਾਇਆ ਕਰੋ ਜੀ। ਉਹਨਾਂ ਨੇ ਨਹੀਂ ਸਾਣਾ ਆਇਆ, ਜਾਪ ਕਰ ਲਿਆ ਕਰੋ। ਮਾਰੀ ਉਹ ਤੇ ਕਾਲੇ ਪੈਨ ਨਾਲ ਕਿੰਨੀ ਗੰਦੀ ਰੈਟਿੰਗ ਲੱਗਦੀ ਹੈ ਨਾ।
ਹਾਂਜੀ ਹਾਂਜੀ ਪੁੱਤਰ ਜੀ, ਵਧੀਆ ਠੀਕ ਠਾਕ ਆ, ਵਧੀਆ ਪਰਿਵਾਰ ਠੀਕ ਠਾਕ ਆ। ਬਸ ਪਰਿਵਾਰ ਅੱਧਾ ਵਿਚਾਰਾ ਜਦੋਂ ਉਹ ਪਰਿਵਾਰ ਦੀ ਟੈਨਸ਼ਨ ਵਾਲੀ ਹੈ ਨਾ, ਕਿਉਂ ਸਾਡੇ ਤਾਂ ਬਾਰਿਸ਼ ਹੁੰਦੀ ਆ, ਡਰ ਲੱਗਦਾ ਵੀ ਉੱਧਰ ਤਾਂ ਪਾਣੀ ਹੋਰ ਨਾ ਵੱਧ ਗਿਆ ਹੋਵੇ, ਬਸ ਉਹਨਾਂ ਦੀ ਟੈਨਸ਼ਨ ਵਾਲੀ ਹੈਗੀ। ਇੱਧਰ ਹੜ੍ਹ ਆਏ ਹੋਏ ਨੇ ਨਾ, ਪਾਣੀ ਜ਼ਿਆਦਾ ਹੋਇਆ, ਫਲੱਡ ਦਾ ਡਰ ਹੈਗਾ।
ਮੰਮਾ ਮੰਮਾ ਹਨਾ, ਜਦੋਂ ਕੀ ਹੁੰਦਾ ਗਾ ਆ ਜਿਹੜੀ ਸੁਖਮਨ ਦੀ ਨੇ ਕਾਲੀ ਦੇ।
ਇਹਨੇ ਦਿੱਕਤ ਪਰੇਸ਼ਾਨੀ ਇੱਧਰ ਫਿਰ ਉੱਧਰ, ਉਹਨਾਂ ਦੀ ਟੈਨਸ਼ਨ ਵਾਲੀ ਹੈ ਵਿਚਾਰਿਆਂ ਦੀ, ਜਿਹੜੇ ਇੱਧਰ ਪਾਣੀ ਆਇਆ ਹੈ ਇੱਧਰ ਏਰੀਏ 'ਚ, ਉਹਨਾਂ ਦੀ ਬੜੀ ਟੈਨਸ਼ਨ ਰਹਿੰਦੀ। ਜਦੋਂ ਮੀਂਹ ਆਉਣ ਲੱਗਿਆ ਮੈਨੂੰ ਟੈਨਸ਼ਨ ਖੜੀ ਹੋ ਜਾਂਦੀ ਵੀ ਐਂ ਲੱਗਦਾ ਆਪਣੇ ਇੰਨਾ ਮੀਂਹ ਆਈ ਜਾਂਦਾ, ਉੱਧਰ ਤੇ ਕਿਤੇ ਹੋਰ ਪਾਣੀ ਵੱਧ ਜੇ ਨਾ, ਔਖਾ ਹੋ ਜਾਊਗਾ ਨਾ।
ਦੇਖਿਆ ਉਹਦੀ ਕਾਲੀ ਰੈਟਿੰਗ ਕਿੰਨੀ ਗੰਦੀ ਮੰਮਾ ਜੀ, ਉਹਦੀ ਕਾਲੀ ਰੈਟਿੰਗ ਕਿੰਨੀ ਗੰਦੀ ਹੁੰਦੀ ਹੈ ਨਾ, ਕਿੰਨੀ ਗੰਦੀ ਹੈ ਨਾ।
ਪਰਮਾਤਮਾ ਮੀਂਹ ਹਟਾ ਦੇ waheguru. ਭਗਵਾਨ ਸਭ ਠੀਕ ਕਰੇਗਾ ਜੀ, ਕੋਈ ਸਭ ਭਗਵਾਨ ਕੀ ਮਰਜ਼ੀ ਸੋ ਸੇ ਹੋਤਾ ਹੈ।
ਭ ਭਗਵਾਨ
ਇਹ ਤਾਂ ਹੈਗਾ ਗਾ, ਹਾਂ ਇਹ ਤਾਂ ਹੋਤਾ ਹੈ, ਕੁਦਰਤ ਦੀ ਕਰੋਪੀ ਹੁੰਦੀ ਹੈ ਨਾ, ਜਦੋਂ ਕੁਦਰਤ ਦਾ ਕਹਿਰ ਹੁੰਦਾ ਗਾ ਨਾ ਬਸ।
ਭਗਵਾਨ ਨਹੀਂ ਕਹਿੰਦੇ, ਭਗਵਾਨ ਕਹਿੰਦੇ ਨੇ। ਪੁੱਤਰ ਕੇ ਰੂਪ ਇਹ ਆਪਣਾ ਨਾ ਨਾ ਨਕਲੀ ਰੂਪ ਕਿਹੜਾ ਹੁੰਦਾ ਆਪਣਾ?
ਕੁੜੀ।
ਨਾ।
ਮੈਂ ਦਸ ਮਿੰਟ ਮੈਂ ਲਾਈਕ ਕੀਤਾ ਨਾ। ਮੰਮਾ, ਤੁਸੀਂ ਕੱਲੇ ਬੈਠੇ ਰਹਿੰਦੇ ਹੋ, ਤੁਸੀਂ ਬੋਲਦੇ ਹੈ ਨਹੀਂ ਕੁਛ। ਜਦੋਂ ਲਿਖਣੇ ਉਦੋਂ ਬੋਲਦੇ ਹੋ, ਜਦ ਕੋਈ ਲਿਖ ਦਿੰਦਾ ਉਦੋਂ ਬੋਲਦੇ ਹੋ।
ਚਲੋ ਕੋਈ ਨਾ। ਹੋਰ ਸੁਣਾਓ ਜਗੇਸ਼ ਪੁੱਤਰ, ਇੱਧਰ ਸਭ ਠੀਕ ਆ?
ਹਾਂਜੀ।
ਤੁਹਾਡੇ ਏਰੀਏ 'ਚ ਸਭ ਠੀਕ ਆ?
ਹੂੰ, ਹਾਂਜੀ ਜੀ, ਸਾਡਾ ਸਾਰਾ ਕੁਝ ਠੀਕ ਆ ਜੀ। ਤੁਸੀਂ ਠੀਕ ਹੋ?
ਵੈਸੇ ਆਂਟੀ, ਬਹੁਤ ਦੁੱਖ ਹੋਤਾ ਹੈ होता है जी, ਪੰਜਾਬੀਆਂ ਕੇ ਹਾਲਾਤ ਦੇਖ ਕਰ ਬਹੁਤ ਪਰੇਸ਼ਾਨੀ ਝੇਲ ਰਹੇ ਹਾਂ। ਹਾਂ ਹਾਂ, ਪਰੇਸ਼ਾਨੀ ਬਹੁਤ ਆ। ਹਾਂ।
ਮੇਰੇ ਕੋਲ ਕਿਵੇਂ ਬੋਲਦੇ?
ਚਲੋ waheguru ਵਧੀਆ, ਠੀਕ ਹੈ ਜੀ।
ਹਿੰਦੀ 'ਚ ਹਿੰਦੀ 'ਚ ਬੋਲਦਾ ਨਾ।
ਹੂੰ।
ਬਹੁਤ ਦੁਖੀ ਹੋਤੇ ਹੈ ਲੋग।
ਹੋਰ ਪਰੇਸ਼ਾਨੀ ਤਾਂ ਬਹੁਤ ਆਉਂਦੀ ਹੈ, ਦੇਖ ਦੇਖ ਕੇ ਆਏ ਬਹੁਤ ਦੁੱਖ ਲੱਗਦਾ।
ਆਲੂ ਦੇ ਵੀ ਪਾਪਾ ਮਜ਼ਾ ਕਾ ਫੈਸਲਾ ਵਿੱਚ ਗਏ ਕੁਮਾਰ ਆਪਣੇ ਉਹਦੇ ਆਇਆ ਸੀਗਾ।
ਹਾਂ ਹਾਂ।
ਉਹਦੇ ਨਹੀਂ, ਉਹਦੇ ਜਦ ਆਪਣੇ ਜਦ ਆਪਣੇ ਧੁੱਪ ਦੀ ਸੀਗੀ।
ਹੂੰ।
ਜਦ ਤੱਕ ਆਪਣੇ ਬਾਲ ਨਹੀਂ ਪਾਤੀ ਸੀ ਨਾ।
ਹਾਂਜੀ, ਬਹੁਤ ਦੁੱਖ ਹੋਤਾ ਹੈ ਜੀ। ਹੋਰ ਦੁੱਖ ਬਹੁਤ ਹੋਤਾ ਪੁੱਤਰ। ਉਹ ਵੀ ਆਪਣੇ ਭੈਣ ਭਰਾ ਹੀ ਨੇ, ਆਪਣੇ ਪਰਿਵਾਰ ਹੈ ਸਾਰਾ ਨਾ।
ਹਮ। ਮੰਮਾ ਜੀ, ਆਪਣੇ ਉਹਦੇ ਹਨਾ ਸੁਖਮਨ ਨੇ ਜਿੱਦ ਮੇਰੀ ਬਾਲ ਨਹੀਂ ਪਾਟੀ ਸੀ ਨਾ ਉਹਦੇ।
ਜਗੇਸ਼, ਤੂੰ ਨਵੀਂ ਆਈਡੀ ਬਣਾ ਲਈ ਪੁੱਤਰ?
ਨਹੀਂ ਜੀ।
ਜਗੇਸ਼ ਕੁਮਾਰ ਸੀ ਪਹਿਲਾਂ ਹੁਣ ਜਗੇਸ਼ ਕੋਸ ਕੋਸਿਕ ਕੋਸਿਕ ਹੋ ਗਈ ਹੁੰਦਾ ਨਾ।
ਕੋਸੀ ਕੋ।
ਹਾਂ, ਜਗੇਸ਼ ਕੋਸਿਕ।
ਦੇਖੋ, ਅਜੇ ਤੱਕ ਉੱਥੇ ਹੀ ਖੇਡੀ ਜਾਂਦਾ ਵਾ। ਮੈਂ ਮਾਰ ਤੁਹਾਨੂੰ ਦੇਖ ਕੇ ਆਈ ਹੂੰ।
ਵਿਚਾਰੇ ਪਸ਼ੂ ਵੀ ਬਹੁਤ ਪਸ਼ੂ ਵੀ ਭੁੱਖੇ ਮਰ ਰਹੇ ਹੈ। ਹਾਂ ਹਾਂ, ਬਹੁਤ ਪਸ਼ੂ ਭੁੱਖੇ ਨੇ ਹੋਰ।
ਮੰਮਾ, ਤੁਹਾਨੂੰ ਮੈਂ ਇੱਕ ਆਪਣੇ ਟੈਟੂ ਦਿਖਾਵਾਂ? ਉਹ ਵੀ ਜਾਦੂ ਨਾਲ ਬਣਾ ਕੇ।
ਟਾਟੂ ਪਿੰਕਾ ਟਾਟੂ ਮੰਤਾ ਕਲੀ।
ਚਲੋ ਪਰਮਾਤਮਾ ਹੀ ਹੈ ਨਾ, ਉਸਨੇ ਪਾਇਆ ਉਹੀ ਕੱਢੂਗਾ।
ਡੈਮ ਮੇਰੇ ਲੈਮ।
ਅੱਛਾ।
ਬੁੱਕਲ ਵੀ ਚੱਲਦੇ।
ਅੱਛਾ, ਸਰਨੇਮ, ਅੱਛਾ ਅੱਛਾ ਅੱਛਾ, ਠੀਕ ਹੈ, ਠੀਕ। ਪੈ ਜਾਓ ਉਹਨੂੰ, ਸੌਂ ਜਾਓ ਹੁਣ।
ਦੇਖ, ਮੇਰੇ ਉਹ ਕਾਰਡ ਕੱਢੀ ਆਂਦਾ ਗਾ।
ਚਲੋ ਠੀਕ ਹੈ ਜੀ ਇਸ ਪੁੱਤਰ, ਹੁਣ ਆਪਾਂ ਸੌਂਦੇ ਹਾਂ। ਹੈਂ। ਓਕੇ।
ਲੋਜੀ ਲੋਜੀ ਲੱਗੀ ਕਿਹਾ ਤੈਨੂੰ ਤਾਂ ਤੂੰ ਲਾ।
Okay, good night.
Good night ਜੀ, ਗੁੱਡ।